ਸਮੇਂ ਦੀ ਵੱਡੀ ਖਬਰ, ਇੱਕ ਨਵਾਂ ਰੇੜਕਾ ਗਵਰਨਰ ਤੇ ਸਰਕਾਰ ਦੇ ਵਿਚਾਲੇ ਨਜ਼ਰ ਆ ਰਿਹਾ ਹੈ। ਗਵਰਨਰ ਨੇ ਮੁੜ ਤੋਂ ਸੀਐਮ ਨੂੰ ਚਿੱਠੀ ਲਿਖੀ ਹੈ। ਮੰਤਰੀ Aman Arora ਨੂੰ ਲੈ ਕੇ ਚਿੱਠੀ ਗਵਰਨਰ ਦੇ ਵੱਲੋਂ ਸੀਐਮ ਨੂੰ ਲਿਖੀ ਗਈ ਹੈ। Aman Arora ਦੇ ਛੱਬੀ ਜਨਵਰੀ ਨੂੰ ਝੰਡਾ ਲਹਿਰਾਉਣ ਦੇ ਉੱਤੇ ਸਵਾਲ ਚੁੱਕੇ ਗਏ ਨੇ। ਸਜ਼ਾ ਹੋਣ ਦੇ ਬਾਵਜੂਦ Aman Arora ਦੀ ਡਿਊਟੀ ਲਗਾਈ ਗਈ ਹੈ। ਇਹ ਫੈਸਲਾ ਕਾਨੂੰਨੀ ਸਿਸਟਮ ਦੀ ਪਵਿੱਤਰਤਾ ਦੇ ਉੱਤੇ ਸੱਟ ਮਾਰਦਾ ਹੈ, ਇਹ ਦਾਅਵਾ ਕੀਤਾ ਗਿਆ ਇਸ ਦੇ ਵਿੱਚ, ਔਰ ਚੰਗੀ ਗਵਰਨੈਂਸ ਦੇ ਲਈ ਜ਼ਰੂਰੀ ਹੈ ਕਿ ਉਹਨਾਂ ਦੀ ਡਿਊਟੀ ਨਾ ਲਗਾਈ ਜਾਂਦੀ। ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਜਿਹੜੀ ਪੂਰੀ ਲਿਸਟ ਆ ਜਾਂਦੀ ਹੈ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆ ਗਈ ਹੈ ਕਿ ਮੁੱਖ ਮੰਤਰੀ ਕਿੱਥੇ ਝੰਡਾ ਲਹਿਰਾਉਣਗੇ। ਜਿਵੇਂ ਇਸ ਵਾਰ ਸੀਐਮ ਛੱਬੀ ਜਨਵਰੀ ਝੰਡਾ ਲਹਿਰਾਉਣ ਦੀ ਰਸਮ ਲੁਧਿਆਣਾ ਦੇ ਵਿੱਚ ਨਿਭਾਉਣਗੇ, ਉੱਥੇ ਪਟਿਆਲਾ ਦੇ ਵਿੱਚ ਸੂਬਾ ਪੱਧਰੀ ਸਮਾਗਮ ਹੋਏਗਾ, ਜਿੱਥੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ। ਇਸੇ ਤਰੀਕੇ ਨਾਲ ਵੱਖ-ਵੱਖ ਜਿਹੜੇ ਕੈਬਨਿਟ ਮੰਤਰੀ ਹੁੰਦੇ ਨੇ, ਉਹਨਾਂ ਦੀ ਵੀ ਵੱਖ-ਵੱਖ ਥਾਵਾਂ ਦੇ ਉੱਤੇ ਡਿਊਟੀ ਲਗਾਈ ਜਾਂਦੀ ਹੈ। ਤੇ ਹੁਣ Aman Arora ਵੀ ਕੈਬਨਿਟ ਮੰਤਰੀ ਨੇ ਤੇ ਉਹਨਾਂ ਦੀ ਵੀ ਇੱਕ ਪਾਸੇ ਡਿਊਟੀ ਲੱਗੀ ਕਿ ਉਹ ਵੀ ਜਾ ਕੇ ਝੰਡਾ ਫਹਿਰਾਉਣ ਦੀ ਰਸਮ ਅਦਾ ਕਰਨਗੇ। ਉਸ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। Aman Arora ਦੇ ਛੱਬੀ ਜਨਵਰੀ ਨੂੰ ਝੰਡਾ ਲਹਿਰਾਉਣ ਦੇ ਉੱਤੇ ਸਵਾਲ ਚੁੱਕੇ ਗਏ ਨੇ ਇੱਕ ਚਿੱਠੀ ਲਿਖ ਕੇ ਤੇ ਕਿਹਾ ਕਿ Aman Arora ਦੀ ਕਿਉਂ ਡਿਊਟੀ ਲਗਾਈ ਗਈ। ਇਹ ਫੈਸਲਾ ਕਾਨੂੰਨੀ ਸਿਸਟਮ ਦੀ ਪਵਿੱਤਰ ਦੇ ਉੱਤੇ ਪਵਿੱਤਰਤਾ ਦੇ ਉੱਤੇ ਸੱਟ ਮਾਰਦਾ ਹੈ। ਤਾਂ ਕਾਬਲੇ ਗੌਰ ਇਹ ਵੀ ਹੈ ਕਿ ਅੰਮ੍ਰਿਤਸਰ ਦੇ ਵਿੱਚ Aman Arora ਦੇ ਵੱਲੋਂ ਛੱਬੀ ਜਨਵਰੀ ਨੂੰ ਝੰਡਾ ਲਹਿਰਾਇਆ ਜਾਣਾ ਹੈ, ਜੋ ਹੁਣ ਤੱਕ ਲਿਸਟ ਸਾਹਮਣੇ ਆਈ ਹੈ। ਔਰ ਇਸ ਸਭ ਦੇ ਵਿਚਾਲੇ ਵੀ ਤੁਹਾਨੂੰ ਦੱਸ ਦਈਏ ਕਿ Aman Arora ਨੂੰ ਇੱਕ ਘਰੇਲੂ ਜਿਹੜਾ ਵਿਵਾਦ ਹੈ, ਉਸ ਦੇ ਵਿੱਚ ਸੁਨਾਮ ਅਦਾਲਤ ਦੇ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ ਔਰ ਉਸ ਕੇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਗਵਰਨਰ ਸਵਾਲ ਚੁੱਕ ਰਹੇ ਨੇ ਕਿ ਇਹ ਪੂਰੇ ਸਿਸਟਮ ਦੀ ਪਵਿੱਤਰਤਾ ਦੇ ਉੱਤੇ ਸੱਟ ਮਾਰਦਾ ਜੇ ਇਸ ਤਰੀਕੇ ਨਾਲ Aman Arora ਦੀ ਡਿਊਟੀ ਲਗਾਈ ਗਈ ਝੰਡਾ ਲਹਿਰਾਉਣ ਦੇ ਲਈ। ਵਿਨੇਸ਼ ਕਟਾਰੀਆ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਵਿਨੇਸ਼, ਕੀ ਕੁਝ ਪੂਰਾ ਮਾਮਲਾ? ਇੱਕ ਨਵਾਂ ਰੇੜਕਾ, ਨਵਾਂ ਵਿਵਾਦ, ਪਰ ਇਸ ਸਭ ਦੇ ਵਿਚਾਲੇ Aman Arora ਨੂੰ ਹੋਈ ਸਜ਼ਾ ਵੀ ਕੇਂਦਰ ਦੇ ਵਿੱਚ ਹੈ, ਮੁੱਖ ਕੇਂਦਰ ਦੇ ਵਿੱਚ।
ਗੌਰਵ, ਬਿਲਕੁਲ ਜਿਹੜਾ ਮਾਮਲਾ ਹੈ Aman Arora ਦੀ ਸਜ਼ਾ ਨੂੰ ਲੈ ਕੇ ਹੀ ਹੈ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਸੁਨਾਮ ਕੋਰਟ ਵੱਲੋਂ ਇੱਕ ਘਰੇਲੂ ਵਿਵਾਦ ਦੇ ਮਾਮਲੇ ਵਿੱਚ Aman Arora ਨੂੰ ਦੋ ਸਾਲ ਦੀ ਸਜ਼ਾ ਸੁਣਾਈ ਗਈ ਸੀਗੀ। ਉਸ ਤੋਂ ਬਾਅਦ ਜਦੋਂ ਛੱਬੀ ਜਨਵਰੀ ਨੂੰ ਕਿਹੜੇ ਮੰਤਰੀ ਕਿੱਥੇ ਝੰਡਾ ਲਹਿਰਾਉਣਗੇ, ਉਸ ਦੀ ਜਿਹੜੀ ਲਿਸਟ ਹੈ ਸਰਕਾਰ ਵੱਲੋਂ ਜਾਰੀ ਕੀਤੀ ਗਈ ਸੀ ਹੁਣ ਤੋਂ ਲਗਭਗ ਦੋ ਦਿਨ ਪਹਿਲਾਂ, ਤੇ ਉਸ ਦੇ ਵਿੱਚ ਮੈਂਸ਼ਨ ਸੀ ਕਿ ਜਿਹੜੇ Aman Arora ਉਹ ਅੰਮ੍ਰਿਤਸਰ ਵਿੱਚ ਝੰਡਾ ਲਹਿਰਾਉਣਗੇ। ਹਾਲਾਂਕਿ ਉਹਨਾਂ ਨੂੰ ਦੋ ਸਾਲ ਦੀ ਸਜ਼ਾ ਵੀ ਹੋਈ ਵੀ ਹੈ ਤੇ ਉਸ ਸਜ਼ਾ ਦੇ ਖਿਲਾਫ ਉਹਨਾਂ ਨੇ ਹਜੇ ਹਾਇਰ ਕੋਰਟ ਵਿੱਚ ਅਪਰੋਚ ਨਹੀਂ ਕੀਤਾ ਹੈ, ਜੋ ਸਾਡੇ ਕੋਲ ਜਾਣਕਾਰੀ ਹੈ ਹੁਣ ਤੱਕ ਦੀ। ਤੇ ਉਸ ਤੋਂ ਬਾਅਦ ਗਵਰਨਰ ਵੱਲੋਂ ਇੱਕ ਨਵੀਂ ਚਿੱਠੀ ਲਿਖੀ ਗਈ ਹੈ ਮੁੱਖ ਮੰਤਰੀ ਪੰਜਾਬ ਨੂੰ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਦਾ ਹਵਾਲਾ ਦਿੱਤਾ ਹੈ, ਕਿਹਾ ਹੈ ਕਿ ਜੇ ਦੋ ਸਾਲ ਜਾਂ ਉਸ ਤੋਂ ਵੱਧ ਦੀ ਜੇ ਸਜ਼ਾ ਹੋਈ ਹੋਵੇ ਤਾਂ ਜਿਹੜਾ ਆਪਣਾ ਐਮਐਲਏ ਹੈ ਉਸ ਦਾ ਜਿਹੜਾ ਰੋਲ ਹੁੰਦਾ ਹੈ ਉਹ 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 ਡਾਈਵਸਟਡ ਸਟੈਂਡ ਹੁੰਦਾ ਉਸ ਦਾ। ਤੇ ਇਸ ਲਈ ਉਸ ਤੋਂ ਬਾਅਦ ਗਵਰਨਰ ਨੇ ਜ਼ਿਕਰ ਕੀਤਾ ਕਿ ਇੱਕ ਜਿਹੜਾ Aman Arora ਨੂੰ ਝੰਡਾ ਲਹਿਰਾਉਣ ਦੀ ਡਿਊਟੀ ਦਿੱਤੀ ਗਈ ਹੈ ਤੇ ਉਹਨਾਂ ਦਾ ਮੰਨਣਾ ਹੈ ਕਿ ਇਹ ਜਿਹੜੀ ਗਵਰਨਰ ਦੇ ਐਥਿਕਸ ਹੈ, ਉਹਨਾਂ ਤੇ ਕਿਤੇ ਨਾ ਕਿਤੇ ਇਹ ਸੱਟ ਮਾਰ ਰਿਹਾ ਹੈ ਕਿ ਜਿਹੜੇ ਮਿਨਿਸਟਰ ਨੂੰ ਦੋ ਸਾਲ ਦੀ ਸਜ਼ਾ ਹੋਈ ਹੈ ਤੇ ਉਹਨੇ ਹਾਇਰ ਕੋਰਟ ਵਿੱਚ ਅਪੀਲ ਨਹੀਂ ਕੀਤੀ ਜਾਂ ਹਾਇਰ ਕੋਰਟ ਵੱਲੋਂ ਜਦੋਂ ਅਪੀਲ ਨਹੀਂ ਕੀਤੀ ਤਾਂ ਹਜੇ ਕੋਈ ਉਸ ਕਨਵਿਕਸ਼ਨ ਤੇ ਸਟੇ ਨਹੀਂ ਹੋਇਆ, ਤੇ ਇਸ ਦੇ ਬਾਵਜੂਦ ਜਿਹੜੀ ਹੈ ਉਸ ਦੀ ਡਿਊਟੀ ਲਗਾਈ ਗਈ ਹੈ ਝੰਡਾ ਲਹਿਰਾਉਣ ਤੇ, ਕਿਉਂਕਿ ਜਿਹੜਾ ਝੰਡਾ ਹੈ ਇਹ ਰਿਪਬਲਿਕ ਡੇ ਤੇ ਲਹਿਰਾਇਆ ਲਹਿਰਾਇਆ ਜਾਂਦਾ ਤੇ ਰਿਪਬਲਿਕ ਡੇ ਭਾਰਤੀ ਸੰਵਿਧਾਨ ਦੇ ਮੁਤਾਬਿਕ ਇੱਕ ਬਹੁਤ ਪਵਿੱਤਰ ਦਿਹਾੜਾ ਹੈ ਤੇ ਇਸ ਕਰਕੇ ਜਿਹੜੀ ਉਹ ਡਿਊਟੀ ਲਗਾਈ ਗਈ ਹੈ ਉਹ ਕਿਤੇ ਨਾ ਕਿਤੇ ਗਵਰਨੈਂਸ ਦੇ ਨੋਰਮਸ ਨੂੰ ਵੀ ਸੱਟ ਮਾਰਦਾ ਤੇ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਉਹਨੂੰ ਵੀ, ਉਸ ਤੇ ਵੀ ਕਿਤੇ ਨਾ ਕਿਤੇ ਉਹ ਸਵਾਲ ਖੜੇ ਕਰ ਰਿਹਾ ਹੈ। ਇਸ ਕਰਕੇ ਗਵਰਨਰ ਨੇ ਚਿੱਠੀ ਲਿਖ ਕੇ ਮੁੱਖ ਮੰਤਰੀ ਪੰਜਾਬ ਤੋਂ ਇਸ ਸੰਬੰਧੀ ਇੱਕ ਵਿਸਤਾਰ ਸਹਿਤ ਰਿਪੋਰਟ ਮੰਗੀ ਹੈ ਕਿ ਜਿਹੜੀ ਇਹ ਡਿਊਟੀ ਲਾਈ ਗਈ ਹੈ ਕਿਉਂ ਲਗਾਈ ਗਈ ਹੈ ਤੇ ਜਿਹੜਾ ਉਹਨਾਂ ਦਾ ਕੇਸ ਹੈ, ਕੇਸ 'ਚ ਜਦੋਂ ਉਹਨਾਂ ਨੂੰ ਕਨਵਿਕਸ਼ਨ ਹੋ ਗਈ ਸੀ ਉਸ ਤੋਂ ਬਾਅਦ ਜਿਹੜਾ ਉਸ ਤੇ ਕੀ ਐਕਟ ਹੋਇਆ। ਤੇ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਮਾਮਲਾ ਸ਼ਾਂਤ ਚੱਲ ਰਿਹਾ ਸੀਗਾ ਗਵਰਨਰ ਤੇ ਸਰਕਾਰ ਦੇ ਵਿੱਚ ਵਿਚਕਾਰ, ਉਹ ਮਾਮਲਾ ਹੁਣ ਤੋਂ ਮੁੜ ਮੁੜ ਤੋਂ ਸੁਰਖੀਆਂ ਵਿੱਚ ਆ ਗਿਆ ਇਸ ਚਿੱਠੀ ਦੇ ਨਾਲ। ਜੀ ਗੌਰਵ।
ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਬਹੁਤ ਅਹਿਮ ਖਬਰ ਇਸ ਕਰਕੇ ਵੀ ਹੋ ਜਾਂਦੀ ਹੈ ਕਿਉਂਕਿ Aman Arora ਨੂੰ ਇਹ ਡਿਊਟੀ ਦਿੱਤੀ ਗਈ ਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਾਰੇ ਜਿਹੜੇ ਕੈਬਨਿਟ ਮੰਤਰੀ ਹੁੰਦੇ ਨੇ, ਵਿਧਾਇਕ ਹੁੰਦੇ ਨੇ, ਹੋਰ ਆਫੀਸਰਸ ਹੁੰਦੇ ਨੇ, ਵੱਖ-ਵੱਖ ਥਾਵਾਂ ਦੇ ਉੱਤੇ, ਕੋਈ ਡਿਸਟ੍ਰਿਕਟ ਲੈਵਲ ਦੇ ਉੱਤੇ, ਕੋਈ ਤਹਿਸੀਲ ਲੈਵਲ ਦੇ ਉੱਤੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਂਦੀ ਹੈ। ਆਮ ਤੌਰ ਤੇ ਜਿਹੜੇ ਕੈਬਨਿਟ ਮੰਤਰੀ ਹੁੰਦੇ ਨੇ, ਜਿਹੜੇ ਡਿਸਟ੍ਰਿਕਟ ਪ੍ਰੋਗਰਾਮ ਹੁੰਦਾ ਹੈ ਜ਼ਿਲ੍ਹੇ ਦਾ, ਉੱਥੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਉੱਥੇ ਝੰਡਾ ਫਹਿਰਾਉਣ ਦੀ ਰਸਮ ਅਦਾ ਹੁੰਦੀ ਹੈ। ਜ਼ਰੂਰੀ ਨਹੀਂ ਕਿ ਉਹ ਜਿਸ ਹਲਕੇ ਤੋਂ ਜਿੱਤ ਕੇ ਆਏ ਨੇ ਉੱਥੇ ਹੀ ਉਹ ਝੰਡਾ ਫਹਿਰਾਉਣਗੇ, ਵੱਖ-ਵੱਖ ਥਾਵਾਂ ਦੇ ਉੱਤੇ ਹੁੰਦਾ ਹੈ। ਜਿਵੇਂ Aman Arora ਸੰਬੰਧ ਰੱਖਦੇ ਨੇ ਸੁਨਾਮ ਹਲਕੇ ਦੇ ਨਾਲ, ਉੱਥੋਂ ਜਿੱਤ ਕੇ ਪਹੁੰਚੇ ਹੋਏ ਨੇ ਵਿਧਾਨ ਸਭਾ, ਪਰ ਉਹਨਾਂ ਦੇ ਵੱਲੋਂ ਝੰਡਾ ਫਹਿਰਾਇਆ ਜਾਏਗਾ ਅੰਮ੍ਰਿਤਸਰ ਦੇ ਵਿੱਚ। ਤਾਂ ਇਹ ਪੂਰਾ ਵਿਵਾਦ ਇਸ ਨੂੰ ਲੈ ਕੇ ਗਵਰਨਰ ਦੀ ਚਿੱਠੀ ਦੇ ਉੱਤੇ ਆਮ ਆਦਮੀ ਪਾਰਟੀ ਹੁਣ ਕੀ ਕਹਿੰਦੀ ਹੈ ਉਹ ਦੇਖਣਾ ਹੋਵੇਗਾ, ਪਰ ਵਿਵਾਦ ਇੱਕ ਨਵਾਂ ਜ਼ਰੂਰ ਖੜਾ ਹੁੰਦਾ ਨਜ਼ਰ ਆ ਰਿਹਾ।